ਤਾਂ ਨੌਂ ਮਾਰਚ ਨੂੰ labour inspector ਦਾ ਪੇਪਰ ਅਫੀਸ਼ੀਅਲ ਨੋਟੀਫਿਕੇਸ਼ਨ ਆ ਚੁੱਕੀ ਹੈ, ਵੈਸੇ ਤਾਂ ਕਨਫਰਮ ਹੋ ਹੀ ਗਿਆ ਸੀ, ਠੀਕ ਹੈ ਜੀ। ਤਾਂ ਹੁਣ ਜਲਦੀ ਤੋਂ ਜਲਦੀ ਸਮਝ ਲਓ, ਜਿਹੜੇ ਕੁਝ ਦਿਨ ਬਚੇ ਨੇ ਉਹਨਾਂ ਦੇ ਵਿੱਚ ਆਪਾਂ ਨੇ ਕੀ ਕਰਨਾ ਹੈ। ਪਹਿਲੀ ਗੱਲ ਤਾਂ ਜੀ, ਨੋ ਡਾਊਟ ਸਾਰੇ ਸਟੂਡੈਂਟਸ ਤੋਂ ਬਹੁਤ ਵੱਡੀ ਗਲਤੀ ਹੋਈ ਹੈ। ਉਹ ਗਲਤੀ ਦਾ ਰੀਜ਼ਨ ਪੀ ਟ੍ਰਿਪਲ ਐਸ ਬੀ ਵੀ ਹੋ ਸਕਦਾ ਹੈ, ਇਨਵਾਇਰਨਮੈਂਟ ਨੈਗੇਟਿਵ ਵੀ ਹੋ ਸਕਦਾ ਹੈ, ਤੁਹਾਡਾ ਫਰੈਂਡ ਵੀ ਹੋ ਸਕਦਾ ਹੈ, ਤੁਹਾਡਾ ਇੰਸਟੀਚਿਊਟ ਵੀ ਹੋ ਸਕਦਾ ਹੈ, YouTube channels ਵਾਲੇ ਵੀ ਹੋ ਸਕਦੇ ਆ। ਉਹਨਾਂ ਤੇ ਆਪਾਂ ਨੇ ਹੁਣ ਵਰਕ ਨਹੀਂ ਕਰਨਾ, ਜਲਦੀ ਤੋਂ ਜਲਦੀ ਆਪਾਂ ਨੇ ਸਮਝਣਾ ਹੁਣ ਕੀ ਕਰਨਾ ਹੈ। ਦੇਖੋ, ਪਹਿਲਾਂ ਤਾਂ ਮੈਂ ਉਹੀ ਕਹਾਂਗਾ, P triple S B Nitro Booster definitely ਕਰ ਲਿਓ। ਡਿਸਕ੍ਰਿਪਸ਼ਨ ਦੇ ਵਿੱਚ ਐਪ ਦਾ ਲਿੰਕ ਪਿਆ, ਉੱਥੇ ਡਾਊਨਲੋਡ ਕਰ ਲਿਓ, ਕਰ ਲਿਓ, ਡੈਫੀਨੇਟਲੀ ਕਰ ਲਿਓ ਜੀ। ਵਾਰਨਿੰਗ ਹੈ, ਰੀਸੈਂਟਲੀ ਅਪਡੇਟ ਹੋਇਆ। ਕਰੰਟ ਅਫੇਅਰਸ, ਪੰਜਾਬੀ, ਪੰਜਾਬ ਜੀਕੇ, ਇਹੀ ਤਿੰਨ ਸਬਜੈਕਟਸ ਨੇ ਜਿਨ੍ਹਾਂ ਨੇ ਤੁਹਾਨੂੰ ਕੁਆਲੀਫਾਈ ਕਰਾਣਾ labour inspector ਦਾ ਪੇਪਰ। ਪਹਿਲੀ ਚੀਜ਼, ਨੋ ਡਾਊਟ ਮੈਥਸ ਤੇ ਰੀਜ਼ਨਿੰਗ ਹਾਈ ਲੈਵਲ ਦੀ ਤੁਹਾਨੂੰ ਆਣੀ ਚਾਹੀਦੀ ਹੈ, ਬਟ ਹੁਣ ਟਾਈਮ ਹੈ ਨਹੀਂ ਆਪਣੀ ਮੈਥਸ ਤੇ ਰੀਜ਼ਨਿੰਗ ਨੂੰ ਇੰਪਰੂਵ ਕਰਨ ਦਾ। ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝੋ, ਹੁਣ ਟਾਈਮ ਨਹੀਂ ਹੈ ਮੈਥਸ ਤੇ ਰੀਜ਼ਨਿੰਗ ਤੇ ਵਰਕ ਕਰਨ ਦਾ। ਹੁਣ ਜਸਟ ਟਾਈਮ ਹੈਗਾ ਜੋ ਤੁਸੀਂ ਪਹਿਲਾਂ ਪੜ੍ਹਿਆ ਹੋਇਆ ਉਹਨੂੰ ਫਾਈਨਲ ਟੱਚ ਦੇਣਾ। ਹੁਣ ਤਾਂ ਜਿੰਨੀ ਤੁਸੀਂ ਤਿਆਰੀ ਕਰ ਚੁੱਕੇ ਹੋ, ਡਿਫਰੈਂਟ ਸੋਰਸਿਸ ਤੋਂ ਪੜ੍ਹ ਚੁੱਕੇ ਹੋ, ਉਹਨੂੰ ਚੰਗੀ ਤਰ੍ਹਾਂ ਸਮ ਅਪ ਕਰਨ ਦਾ ਟਾਈਮ ਆ ਚੁੱਕਿਆ ਹੈ। ਮੈਂ ਫੇਰ ਰਿਪੀਟ ਕਰ ਰਿਹਾ ਜੀ, ਪੰਜਾਬੀ, ਪੰਜਾਬ ਜੀਕੇ ਤੇ ਕਰੰਟ ਅਫੇਅਰਸ, ਇਹ ਤਿੰਨ ਚੀਜ਼ਾਂ ਜਿੰਨੀ ਚੰਗੀ ਤਰ੍ਹਾਂ ਕਰ ਲਓਗੇ। ਕਰੰਟ ਅਫੇਅਰਸ ਉਹੀ ਸੋਰਸ ਤੋਂ ਕਰਨੇ ਨੇ ਜਿਹੜੇ ਆਪਾਂ ਨੇ ਦੱਸੇ ਹੋਏ ਨੇ, ਕਿਉਂਕਿ ਉਹੀ ਸੋਰਸ ਤੋਂ ਪੀ ਟ੍ਰਿਪਲ ਐਸ ਬੀ ਦੇ ਪੇਪਰ ਦੇ ਵਿੱਚ ਡਾਇਰੈਕਟ ਕੁਐਸਚਨਸ ਆਏ ਹੋਏ ਨੇ, ਤਾਂ ਉਹਦਾ ਪ੍ਰੂਫ ਵੀ ਦਿੱਤਾ ਹੋਇਆ। ਉਹੀ ਦੋ ਸੋਰਸ ਨੇ ਜਿੱਥੋਂ ਕੁਐਸਚਨਸ ਆਉਂਦੇ ਨੇ, ਤਾਂ ਉਹਨਾਂ ਸੋਰਸ ਤੋਂ ਹੀ ਸਾਡੇ ਕਰੰਟ ਅਫੇਅਰਸ ਬਣੇ ਹੋਏ ਨੇ। ਪਿਛਲੀ ਵੀਡੀਓਜ਼ ਜੇ ਤੁਸੀਂ ਸੁਣ ਚੁੱਕੇ ਹੋ ਤਾਂ ਉੱਥੇ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿਹੜਾ ਸੋਰਸ ਹੈ। ਤਾਂ ਕੰਟੈਕਟ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ, ਸੱਤ ਨੌਂ ਅੱਠ ਛੇ ਚਾਰ ਛੇ ਤਿੰਨ ਇੱਕ ਚਾਰ ਛੇ। ਦੇਖੋ, ਹੁਣ ਧਿਆਨ ਨਾਲ ਗੱਲ ਇੱਕ ਹੋਰ ਸਮਝ ਲਓ। ਐਕਸਾਈਟਮੈਂਟ ਹੋਏਗੀ, ਖੁਸ਼ੀ ਹੋਏਗੀ, ਜੋਸ਼ ਆਏਗਾ, ਮਿਕਸਚਰ ਆਫ ਫੀਲਿੰਗਸ ਹੋਣਗੀਆਂ, ਡਰ ਵੀ ਲੱਗੇਗਾ, ਪਛਤਾਵਾ ਵੀ ਹੋਏਗਾ, ਹਰ ਤਰ੍ਹਾਂ ਦੇ ਥਾਟਸ ਇਸ ਟਾਈਮ ਤੇ ਦਿਮਾਗ 'ਚ ਆਉਂਦੇ ਨੇ, ਕਿਉਂਕਿ ਦਿਨ ਬਹੁਤ ਘੱਟ ਰਹੇ ਨੇ। ਹੁਣ ਇੱਕ ਤਾਂ ਹੈਗਾ ਵੀ ਤੁਸੀਂ ਰੈਂਡਮਲੀ ਸਭ ਕੁਝ ਪੜ੍ਹ ਰਹੇ ਹੋ, ਵੀ ਪੇਪਰ ਆ ਗਿਆ, ਚਲੋ ਪੜ੍ਹਨਾ ਸਟਾਰਟ ਕਰ ਦਈਏ, ਫਾਸਟਲੀ ਪੜ੍ਹਨਾ ਸਟਾਰਟ ਕਰਤਾ। ਇੱਕ ਹੈਗਾ ਵੀ ਤੁਸੀਂ ਆਰਾਮ ਨਾਲ ਰਿਲੈਕਸ ਕਰੋਗੇ, ਪਹਿਲਾਂ ਆਪਣੇ ਆਪ ਨੂੰ ਰਿਲੈਕਸ ਹੋ ਕੇ ਪਹਿਲਾਂ ਇੱਕ ਸ਼ਡਿਊਲ ਬਣਾਓਗੇ, ਪਹਿਲਾਂ ਇੱਕ ਪਲੈਨਿੰਗ ਬਣਾਓਗੇ ਵੀ ਹਾਂ, ਅੱਜ ਮੰਨ ਲਓ ਵੀਹ ਤਰੀਕ ਹੈ, ਤਾਂ ਅੱਠ ਤੇ ਅੱਠ ਮੰਨ ਲਓ ਸੋਲਾਂ, ਮਤਲਬ ਮੰਨ ਲਓ ਪੰਦਰਾਂ ਦਿਨ ਨੇ। ਜੇ ਦੇਖਿਆ ਜਾਵੇ ਆਪਣੇ ਕੋਲ ਪੰਦਰਾਂ ਦਿਨ ਨੇ, ਤਾਂ ਪੰਦਰਾਂ ਦਿਨ ਤਾਂ ਜੀ ਨਾ ਦੇ ਬਰਾਬਰ ਹੀ ਹੁੰਦੇ ਆ। ਪਹਿਲੀ ਗੱਲ ਤਾਂ ਕੁਝ ਨਵਾਂ ਪੜ੍ਹਨਾ ਤਾਂ ਚਾਹੀਦਾ ਹੀ ਨਹੀਂ, ਤਾਂ ਸਾਰਿਆਂ ਨੂੰ ਵਾਰ-ਵਾਰ ਸਮਝਾ ਚੁੱਕੇ ਹਾਂ। ਆਬਵੀਅਸਲੀ ਪੰਦਰਾਂ ਦਿਨ ਦੇ ਵਿੱਚ ਤੁਹਾਡੇ ਕੀ ਐਫਰਟਸ ਹੋਣੇ ਚਾਹੀਦੇ ਨੇ, ਤੁਹਾਡਾ ਕੀ ਸ਼ਡਿਊਲ ਹੋਣਾ ਚਾਹੀਦਾ, ਉਹਦੇ ਬਾਰੇ ਆਪਾਂ ਦੇਖ ਲੈਂਦੇ ਹਾਂ। ਦੇਖੋ, ਔਨ ਰਿਪੀਟ ਕਹਿ ਰਹੇ ਹਾਂ ਜੀ, ਪੰਜਾਬੀ ਚਾਹੇ ਤੁਸੀਂ ਜਿੱਥੋਂ ਮਰਜ਼ੀ ਜਿੰਨੀ ਮਰਜ਼ੀ ਪੜ੍ਹ ਚੁੱਕੇ ਹੋ, ਪਰ ਇਹਨੂੰ ਬਹੁਤ ਚੰਗੀ ਤਰ੍ਹਾਂ ਕਰ ਲਓ। ਇਹੋ ਜਿਹੀ ਗਲਤੀ ਤਾਂ ਬਿਲਕੁਲ ਨਹੀਂ ਹੋਏਗੀ ਕਿਸੇ ਤੋਂ, ਮੈਂ ਉਮੀਦ ਕਰਦਾ ਜਿਹੜੇ Study Solution ਨਾਲ ਸਟੂਡੈਂਟਸ ਜੁੜੇ ਹੋਏ ਨੇ, ਕਿ ਤੁਸੀਂ ਕੁਆਲੀਫਾਈਂਗ ਪੇਪਰ 'ਚ ਹੀ ਰਹਿ ਜਾਓ, ਠੀਕ ਹੈ। ਤਾਂ ਉਹਦੇ ਲਈ ਤੁਹਾਨੂੰ ਹਾਈ ਲੈਵਲ ਦਾ ਪੜ੍ਹਨਾ ਹੀ ਪਏਗਾ। ਹਾਈ ਲੈਵਲ ਪੰਜਾਬੀ ਡੇਲੀ ਪੜ੍ਹੋ, ਮਿਨੀਮਮ ਇੱਕ ਘੰਟਾ ਤੁਸੀਂ ਰੋਜ਼ ਪੰਜਾਬੀ ਪੜ੍ਹਨੀ ਹੈ ਪੰਦਰਾਂ ਦਿਨ। ਦੇਖੋ, ਇੱਕ ਸਟੂਡੈਂਟ ਹੈਗਾ ਇੱਕ ਦਿਨ ਚ ਚਾਰ ਚਾਰ ਘੰਟੇ ਪੰਜਾਬੀ ਪੜ੍ਹ ਰਿਹਾ, ਪੰਜ ਪੰਜ ਘੰਟੇ, ਉਹ ਗਲਤ ਹੈ ਜੀ। ਅੱਜ ਤੋਂ ਹੀ ਰੋਜ਼ ਇੱਕ ਘੰਟਾ ਪੰਜਾਬੀ ਨੂੰ ਦੇਣੀ ਸਟਾਰਟ ਕਰ ਦਿਓ। ਪੰਦਰਾਂ ਦੇ ਪੰਦਰਾਂ ਦਿਨ ਪੰਜਾਬੀ ਇੱਕ ਘੰਟਾ ਪੜ੍ਹੋ। ਸਿਮਿਲਰਲੀ ਨੋ ਡਾਊਟ ਤੁਸੀਂ ਪੰਜਾਬ ਜੀ ਕੇ ਬਹੁਤ ਪੜ੍ਹ ਚੁੱਕੇ ਹੋ, ਬਟ ਮੈਂ ਫੇਰ ਕਹਾਂਗਾ ਕਿ ਪੰਦਰਾਂ ਦੇ ਪੰਦਰਾਂ ਦਿਨ ਤੁਸੀਂ ਰੋਜ਼ ਇੱਕ ਘੰਟਾ ਪੰਜਾਬ ਜੀ ਕੇ ਪੜ੍ਹੋ ਹੀ ਪੜ੍ਹੋ। ਸਿਮਿਲਰਲੀ ਕਰੰਟ ਅਫੇਅਰਸ ਹੈ, ਇਨਸਟੈਡ ਆਫ ਕਿ ਇੱਕ ਦਿਨ ਚ ਸਾਰੇ ਖਤਮ ਕਰਨੇ ਕਰੰਟ ਅਫੇਅਰ, ਦੋ ਦਿਨ ਚ ਕਰਨੇ, ਨਹੀਂ, ਤੁਸੀਂ ਰੋਜ਼ ਇੱਕ ਘੰਟਾ ਕਰੰਟ ਅਫੇਅਰਸ ਪੜ੍ਹੋ ਹੀ ਪੜ੍ਹੋ। ਤਾਂ ਸਿਰਫ ਤਿੰਨ ਘੰਟੇ ਦਾ ਸ਼ੈਡਿਊਲ ਹੋਇਆ। ਇੱਕ ਆਪਣਾ ਨਾਈਟ੍ਰੋ ਬੂਸਟਰ ਹੈ, ਉਹ ਤੁਸੀਂ ਡੈਫੀਨੇਟਲੀ ਕਰੋ। P triple S B Nitro Booster must to do ਹੈ, ਓਨਲੀ ਕਾਸਟ ਤਿੰਨ ਸੌ ਪਚਾਨਵੇਂ ਰੁਪੀਸ, ਤਾਂ ਇਹ ਤਾਂ ਕਰਨਾ ਹੀ ਕਰਨਾ। ਕਰੰਟ ਅਫੇਅਰਸ ਹੋ ਗਏ, ਪੰਜਾਬੀ ਹੋ ਗਈ, ਪੰਜਾਬ ਜੀ ਕੇ ਹੋ ਗਈ। ਉਸ ਤੋਂ ਬਾਅਦ ਦੇਖੋ, ਮੈਥਸ ਰੀਜ਼ਨਿੰਗ ਬਿਲਕੁਲ ਵੀ ਨਾ ਕਰਿਓ। ਮੈਂ ਹੁਣ ਕਹਾਂਗਾ, ਹੁਣ ਮੈਥਸ ਰੀਜ਼ਨਿੰਗ ਨਾ ਕਰਿਓ, ਮੈਥਸ ਰੀਜ਼ਨਿੰਗ ਨਹੀਂ ਕਰਨੀ। Then computer, computer ਜਿਹੜਾ ਹੈਗਾ ਉਹ ਤੁਸੀਂ ਲਾਸਟ ਦੇ ਪੰਜ ਦਿਨਾਂ 'ਚ ਕਰ ਸਕਦੇ ਹੋ, ਡੇਲੀ ਅਬਾਊਟ ਦੋ ਘੰਟੇ ਪੜ੍ਹ ਸਕਦੇ ਹੋ, ਬਹੁਤ ਹੁੰਦੇ ਨੇ ਮੇਰੇ ਅਕੋਰਡਿੰਗ, ਬਹੁਤ ਹੁੰਦੇ ਨੇ। ਪਰ ਜੇ ਆਪਾਂ ਹੁਣ ਡੇਲੀ ਦੀ ਗੱਲ ਕਰੀਏ ਤਾਂ ਡੇਲੀ ਜਿਹੜਾ ਸਭ ਤੋਂ ਸਮਝਦਾਰ ਸਟੂਡੈਂਟ ਹੋਏਗਾ ਉਹ ਇਹ ਚੀਜ਼ ਕਰੇਗਾ ਹੀ ਕਰੇਗਾ। ਜਿਹੜਾ ਸਭ ਤੋਂ ਜ਼ਿਆਦਾ ਸਹੀ ਤਰੀਕੇ ਨਾਲ ਚੱਲ ਰਿਹਾ ਉਹ ਇਹ ਹੈ ਜਿਹੜਾ ਅੱਜ ਤੋਂ ਰੋਜ਼ ਦੇ ਮਿਨੀਮਮ ਦੋ ਘੰਟੇ ਪੀ ਵਾਈ ਕਿਊ ਨੂੰ ਦੇ ਰਿਹਾ। ਸਿਰਫ P triple S B ਦੇ ਪੀ ਵਾਈ ਕਿਊ, ਹੁਣ ਸਮਾਂ ਹੈਗਾ ਸਿਰਫ P triple S B ਦੇ ਪੀ ਵਾਈ ਕਿਊ ਨੂੰ ਕਰਨ ਦਾ। ਦੋ ਹਜ਼ਾਰ ਚੌਵੀ ਤੋਂ ਸਟਾਰਟ ਹੋ, ਤੇਈ, ਬਾਈ, ਇੱਕੀ ਐਟਲੀਸਟ ਇੰਨੇ ਕਰ ਲਓ ਤੇ ਤੁਸੀਂ ਦੋ ਹਜ਼ਾਰ ਪੰਦਰਾਂ ਤੇ ਸੋਲਾਂ ਦੇ ਐਟਲੀਸਟ ਇਹ ਸਾਰੇ ਪੀ ਵਾਈ ਕਿਊ ਰੋਜ਼ ਦੇ ਕਰਨੇ ਸਟਾਰਟ ਕਰੋ। ਰੋਜ਼ ਦੇ ਦੋ ਘੰਟੇ ਤੁਸੀਂ ਪੀ ਵਾਈ ਕਿਊ ਨੂੰ ਦੇਣੇ ਹੀ ਦੇਣੇ ਨੇ। ਪੀ ਵਾਈ ਕਿਊ ਕਿਸ ਤਰ੍ਹਾਂ ਕਰਨੇ ਹੁੰਦੇ ਨੇ ਉਹਨੂੰ ਵਾਰ-ਵਾਰ ਸਮਝਾਇਆ ਹੋਇਆ Study Solution ਦੇ ਉੱਤੇ, ਤਾਂ ਉਹ ਚੀਜ਼ ਜ਼ਰੂਰ ਇੱਕ ਵਾਰ ਤੁਸੀਂ ਦੇਖ ਲਿਓ, ਠੀਕ ਹੈ ਜੀ। ਤਾਂ ਆਪਣਾ ਕੰਪਿਊਟਰ ਹੋ ਗਿਆ, ਪੰਜਾਬੀ ਹੋ ਗਿਆ, ਪੰਜਾਬ ਜੀ ਕੇ ਹੋ ਗਿਆ। ਇੰਗਲਿਸ਼ ਦੇਖੋ, ਇੰਗਲਿਸ਼ ਦੇ ਵਿੱਚ ਮੈਂ ਸਿੰਪਲ ਇਹੀ ਕਹਿੰਦਾ ਹੁੰਦਾ, ਜਿਹੜਾ ਆਪਣਾ ਲਿਮਿਟਿਡ ਵਰਜ਼ਨ ਦੇ ਵਿੱਚ ਅਬਾਊਟ ਵੀਹ ਆਵਰਸ ਦਾ ਕੋਰਸ ਹੈ ਉਹ ਇਸ ਟਾਈਮ ਤੇ ਪੜ੍ਹਨਾ ਹੁੰਦਾ, ਬਸ ਬਹੁਤ ਹੁੰਦਾ, ਮੋਰ ਦੈਨ ਸਫੀਸ਼ੀਐਂਟ ਹੁੰਦਾ, ਤਾਂ ਉਹ ਤੁਸੀਂ ਡੈਫੀਨੇਟਲੀ ਕਰਨਾ ਹੈ, ਠੀਕ ਹੈ। ਅੱਛਾ ਹਾਂ, ਨਾਈਟ੍ਰੋ ਬੂਸਟਰ ਬਾਰੇ ਕਈ ਸਟੂਡੈਂਟਸ ਕਹਿੰਦੇ ਨੇ, ਤਾਂ ਉਹਦੇ ਬਾਰੇ ਡਿਟੇਲਸ ਦੇ ਵਿੱਚ ਸ਼ਾਰਟ ਨੋਟਸ ਦੀ ਇੱਕ ਵੀਡੀਓ ਅਪਲੋਡ ਹੋਈ ਹੈ Study Solution ਦੇ ਉੱਤੇ, ਤਾਂ ਉਹ ਜ਼ਰੂਰ ਦੇਖ ਲਿਓ। ਉਹਦੇ ਵਿੱਚ ਇਸ ਵਾਰ ਅਸੀਂ ਟੈਸਟ ਸੀਰੀਜ਼ ਵੀ ਪਾਤੀ, ਦਸ test same pattern same level ਦੇ ਵੀ ਪਾਤੇ, then ਉਸ ਦੇ ਵਿੱਚ ਜਿਹੜਾ ਹੈਗਾ ਪੀ ਵਾਈ ਕਿਊ ਵੀ ਅਵੇਲੇਬਲ ਨੇ। ਤਾਂ ਉਹਦੇ ਵਿੱਚੋਂ ਜੀ ਸਿਰਫ ਛੇਵਾਂ, ਸੱਤਵਾਂ ਜਾਂ ਇੱਕ ਦੋ ਹੋਰ ਬਸ ਟੈਸਟ ਲਾਇਓ। ਫੁੱਲ ਲੈਂਥ ਟੈਸਟ ਤੁਸੀਂ ਮੈਕਸਿਮਮ, ਦੇਖੋ ਇਹ ਚੀਜ਼ ਵੀ ਸਮਝ ਲਓ, ਸਮਾਂ ਹੈ ਨਹੀਂ ਤਾਂ ਸਮਾਂ ਬਰਬਾਦ ਇਸ ਤੇ ਨਾ ਕਰਨ ਲੱਗ ਜਿਓ। ਫੁੱਲ ਲੈਂਥ ਟੈਸਟ ਮੈਕਸਿਮਮ ਤੁਸੀਂ ਦੋ ਲਗਾਣੇ ਨੇ ਬਸ। ਜੇ ਦੋ ਤੋਂ ਵੱਧ, ਜੇ ਨੌ ਨੂੰ ਪੇਪਰ ਹੈ, ਇੱਕ ਸੱਤ ਨੂੰ ਲਾ ਲਿਓ, ਇੱਕ ਪੰਜ ਨੂੰ ਲਾ ਲਿਓ, ਜਾਂ ਤੇਈ ਫਰਵਰੀ ਨੂੰ Sandhir'z Institute Patiala ਆ ਕੇ ਲਾ ਲਿਓ, ਠੀਕ ਹੈ ਜੀ। ਤਾਂ ਮੈਂ ਸਿਰਫ ਇਹੀ ਕਹਾਂਗਾ ਕਿ ਜਿਹੜੇ ਫੁੱਲ ਲੈਂਥ ਟੈਸਟ ਨੇ ਉਹ ਦੋ ਤੋਂ ਵੱਧ ਕਿਸੇ ਵੀ ਕੰਡੀਸ਼ਨ ਦੇ ਵਿੱਚ ਤੁਸੀਂ ਨਹੀਂ ਲਗਾਣੇ। Then ਇੱਥੇ ਆਪਾਂ ਸਮਝਦੇ ਹਾਂ ਜੀ, ਆਪਣੇ ਪੀ ਵਾਈ ਕਿਊ ਹੋ ਗਏ, ਕੰਪਿਊਟਰ ਹੋ ਗਿਆ। ਇਸ ਤੋਂ ਬਾਅਦ ਜਿਹੜਾ ਹੈਗਾ ਜੀ ਪੰਜਾਬੀ, ਪੰਜਾਬ ਜੀ ਕੇ, ਇੰਗਲਿਸ਼ ਦਾ ਵੀ ਤੁਹਾਨੂੰ ਹੱਲ ਦੱਸਤਾ, ਮੈਥਸ ਰੀਜ਼ਨਿੰਗ ਆਪਾਂ ਨੇ ਕਰਨਾ ਨਹੀਂ। ਹੁਣ ਸਬਜੈਕਟਸ ਆ ਗਏ ਮਾਡਰਨ ਹਿਸਟਰੀ ਵਰਗੇ। ਦੇਖੋ, ਇਹ ਚੀਜ਼ ਜ਼ਰੂਰ ਯਾਦ ਰੱਖਿਓ ਕਿ ਹੁਣ ਸਮਾਂ ਮਾਡਰਨ ਹਿਸਟਰੀ ਪੜ੍ਹਨ ਦਾ ਹੈ। ਹੁਣ ਨਹੀਂ ਮੈਂ ਕਹਾਂਗਾ ਵੀ ਆਪਾਂ ਮਾਡਰਨ ਹਿਸਟਰੀ ਨਹੀਂ ਪੜ੍ਹਨੀ, ਆਪਾਂ ਬੇਸਿਕ ਜੀਓਗ੍ਰਾਫੀ ਨਹੀਂ ਪੜ੍ਹਨੀ, ਇਹੋ ਜਿਹਾ ਕੁਝ ਨਹੀਂ ਹੈ, ਪੋਲਿਟੀ ਨਹੀਂ ਪੜ੍ਹਨੀ। ਹੁਣ ਤਾਂ ਪੜ੍ਹਨਾ ਹੈ, ਹੁਣ ਤਾਂ ਉਹ ਦਿਨ ਆ ਗਏ ਨਾ ਪੜ੍ਹਨ ਵਾਲੇ। ਸ਼ੁਰੂ ਚ ਹੁੰਦਾ ਹੁੰਦਾ ਵੀ ਆਪਣੇ ਸਿਲੇਬਸ 'ਚ ਹੈ ਹੀ ਸਿਰਫ ਪੰਜਾਬੀ, ਪੰਜਾਬ ਜੀ ਕਿਹੜੀ ਉਹ ਮੈਂ ਗੱਲ ਕਰਨਾ ਹੁੰਦਾ, ਉਹ ਸ਼ੁਰੂ ਚ ਹੈ। ਹੁਣ ਪੇਪਰ ਆ ਗਿਆ ਤਾਂ ਹੁਣ ਇਹਨੂੰ ਫਾਈਨਲ ਟੱਚ ਦਵਾਂਗੇ ਮਾਡਰਨ ਹਿਸਟਰੀ ਨੂੰ, ਜੀਓਗ੍ਰਾਫੀ ਨੂੰ, ਪੋਲਿਟੀ ਨੂੰ। ਮਿਡਵਲ ਹਿਸਟਰੀ ਸਿਰਫ ਉਹੀ ਸਟੂਡੈਂਟ ਕਰਿਓ ਜਿਹਨੇ ਪਹਿਲਾਂ ਕੀਤੀ ਹੋਈ ਹੈ। ਐਂਸ਼ੀਅੰਟ ਹਿਸਟਰੀ ਸਿਰਫ ਉਹੀ ਸਟੂਡੈਂਟ ਕਰਿਓ ਜਿਹਨੇ ਪਹਿਲਾਂ ਕੀਤੀ ਹੋਈ ਹੈ। ਜੀਓਗ੍ਰਾਫੀ ਜ਼ਰੂਰ ਕਰ ਲਿਓ, no doubt, geography, basic polity ਤੇ ਮਾਡਰਨ ਹਿਸਟਰੀ ਸਾਰੇ ਕਰ ਲਿਓ। ਇਹ ਸਬਜੈਕਟ ਸਿਰਫ ਉਹ ਪੜ੍ਹਿਓ ਜੇ ਤੁਸੀਂ ਪਹਿਲਾਂ ਪੜ੍ਹਿਆ ਹੋਇਆ, ਅਦਰਵਾਈਜ਼ ਛੱਡ ਦਿਓ। ਜੇ ਪਹਿਲਾਂ ਨਹੀਂ ਵੀ ਪੜ੍ਹਿਆ ਹੋਇਆ ਤਾਂ ਵੀ ਬੇਸਿਕ ਹੁਣ ਕਰ ਲਿਓ, ਠੀਕ ਹੈ ਜੀ। ਉਸ ਤੋਂ ਬਾਅਦ ਪੰਜਾਬ ਜੀਕੇ ਦੇ ਵਿੱਚ ਜਿਹੜੇ ਮੇਨ ਮੇਨ ਟੌਪਿਕਸ ਨੇ, ਸਾਰਿਆਂ ਨੂੰ ਪਤਾ ਹੈ, ਬਹੁਤ ਵਾਰ ਦੱਸੇ ਹੋਏ ਨੇ, ਤਾਂ ਉਹ ਜ਼ਰੂਰ ਕਰ ਲਿਓ। Then ਜਿਵੇਂ ਸੂਫੀਜ਼ਮ ਐਂਡ ਆਲ ਹੁੰਦਾ, ਭਗਤੀ ਮੂਵਮੈਂਟ ਐਂਡ ਆਲ, ਸਾਰਿਆਂ ਨੂੰ ਪਤਾ ਹੈ ਜੀ, ਤਾਂ ਵੀਡੀਓਜ਼ ਅਪਲੋਡ ਹੋਈ ਹੋਈਆਂ, ਉੱਥੇ ਦੇਖ ਲਿਓ। ਸਿਨੇਮਾ ਐਂਡ ਲਿਟਰੇਚਰ ਵਾਲੇ ਕੁਐਸਚਨਸ ਸਟੈਟਿਕ ਜੀਕੇ 'ਚ ਬਸ ਉਹੀ ਕਰਨੇ ਹੁੰਦੇ ਨੇ, ਅਦਰਵਾਈਜ਼ ਸਟੈਟਿਕ ਜੀਕੇ ਪੜ੍ਹਨ ਦਾ ਹੁਣ ਤਾਂ ਬਿਲਕੁਲ ਸਮਾਂ ਨਹੀਂ ਹੈ, ਤਾਂ ਉਹ ਤਾਂ ਬਿਲਕੁਲ ਹੀ ਛੱਡ ਦਿਓ, ਠੀਕ ਹੈ ਜੀ। ਤਾਂ ਇੱਕ ਤਾਂ ਹੁੰਦਾ ਵੀ ਸਟੂਡੈਂਟ ਇਸ ਟਾਈਮ ਤੇ ਬਹੁਤ ਜ਼ਿਆਦਾ ਆਪਣੇ ਆਪ ਨੂੰ ਸੀਰੀਅਸ ਲੈ ਗਿਆ, ਜਿਸ ਕਰਕੇ ਉਹ ਟਾਈਮ ਮੈਨੇਜ ਨਹੀਂ ਕਰ ਪਾਇਆ, ਤਾਂ ਜਿੰਨੇ ਕੁ ਦਿਨ ਬਚੇ ਨੇ ਪੰਦਰਾਂ, ਉਹਨੂੰ ਵੀ ਵੇਸਟ ਕਰਤਾ ਵੀ ਚੱਲ ਯਾਰ ਹੁਣ ਤੱਕ ਕੀ ਹੋਊਗਾ, ਹੁਣ ਤੱਕ ਹੋਣਾ ਸੀ। ਇੱਕ ਹੈਗਾ ਜਿਹਨੇ ਇਸ ਟਾਈਮ ਤੇ ਆਪਣੇ ਆਪ ਨੂੰ ਸੰਭਾਲ ਲਿਆ, ਇਸ ਟਾਈਮ ਤੇ ਫੋਕਸ ਹੋ ਗਿਆ। ਗੇਮ ਸਾਰੀ ਸੋਚ ਅਪਰੋਚ ਦੀ ਹੈ ਜੀ। ਐਫਰਟ ਸਾਰੇ ਲਾ ਰਹੇ ਨੇ, ਕੰਟੈਂਟ ਸਾਰਿਆਂ ਕੋਲ ਪਿਆ ਹੈ, ਮਟੀਰੀਅਲ ਸਾਰਿਆਂ ਕੋਲ ਪਿਆ ਹੈ, ਪੜ੍ਹਨ ਨੂੰ ਸਾਰੇ ਤਿਆਰ ਨੇ, ਮਿਹਨਤ ਕਰਨ ਨੂੰ ਸਾਰੇ ਤਿਆਰ ਨੇ, ਪਰ ਆਪਣੀ ਸੋਚ ਅਪਰੋਚ ਤੇ ਵਰਕ ਕੋਈ ਨਹੀਂ ਕਰ ਰਿਹਾ, ਆਪਣੀ ਮੈਂਟਲ ਸਟਰੈਂਥ ਤੇ ਵਰਕ ਕੋਈ ਨਹੀਂ ਕਰ ਰਿਹਾ। ਗਿਵ ਅਪ ਜ਼ਿਆਦਾ ਬੱਚੇ ਕਰ ਰਹੇ ਨੇ ਵੀ ਦੇਖਿਆ ਜਾਏਗਾ। ਦੇਖਿਆ ਕੁਛ ਨਹੀਂ ਜਾਏਗਾ ਜੀ, ਬਹੁਤ ਕੰਪੀਟੀਸ਼ਨ ਹੈ ਨੌ ਮਾਰਚ ਵਾਲੇ ਪੇਪਰ 'ਚ।
ਵੈਸੇ ਹੀ ਪੇਪਰ ਬਹੁਤ ਟਾਈਮ ਟਾਈਮ ਬਾਅਦ ਹੋ ਰਿਹਾ, ਠੀਕ ਹੈ ਜੀ। ਤਾਂ Sandhir'z Institute Patiala Study Solution ਦਾ ਵੈਸੇ ਵੀ ਤੁਸੀਂ ਸੁਣਿਆ ਹੋਵੇਗਾ ਜੀ, ਤਾਂ ਇਹਦੇ ਵਿੱਚ ਸੀਗਾ ਵੀ ਆਉਣ ਵਾਲੇ ਕੁਝ ਪੇਪਰਾਂ ਦੇ ਵਿੱਚ ਇੱਕ ਜਿਹੜਾ ਸਾਡਾ ਟਾਰਗੇਟ ਪੈਂਡਿੰਗ ਹੈ ਓਵਰਆਲ ਰੈਂਕ ਵਨ। ਵੈਸੇ ਕੈਟਾਗਰੀ ਵਾਈਜ਼ ਰੈਂਕ ਵਨ ਬਹੁਤ ਵਾਰ ਆ ਚੁੱਕਿਆ ਜੀ ਬਹੁਤ ਸਟੂਡੈਂਟਸ ਦਾ, ਵੈਸੇ ਮੈਕਸਿਮਮ ਸਿਲੈਕਸ਼ਨ ਰੇਟ ਚੱਲ ਰਿਹਾ, ਬਟ ਓਵਰਆਲ ਰੈਂਕ ਵਨ ਹਲੇ ਪੈਂਡਿੰਗ ਹੈ। ਤਾਂ ਮੈਂ ਉਮੀਦ ਕਰਦਾ ਜੀ ਨੌ ਮਾਰਚ ਵਾਲੇ ਪੇਪਰ ਦੇ ਵਿੱਚ ਸਿਲੈਕਸ਼ਨ ਰੇਟ ਵੀ ਮੈਕਸਿਮਮ ਰਹੇਗਾ Sandhir'z Institute Patiala ਦਾ ਤੇ ਓਵਰਆਲ ਰੈਂਕ ਵਨ ਵੀ ਕਿਆ ਪਤਾ ਆ ਜਾਏ, ਠੀਕ ਹੈ ਜੀ। ਤਾਂ ਉਮੀਦ ਜਾਰੀ ਹੈ। ਬਾਕੀ ਤੁਹਾਨੂੰ ਕੋਈ ਵੀ ਡਾਊਟ ਆ ਰਿਹਾ ਤਾਂ ਤੁਸੀਂ ਕੰਟੈਕਟ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਹਾਂ, ਬੂਸਟਰ ਬਾਰੇ ਜੇ ਕਿਸੇ ਨੇ ਪੁੱਛਣਾ ਜੀ, ਉਹਦੀ ਵੀਡੀਓ ਸੁਣ ਲਿਓ Study Solution ਤੇ, ਇਸ ਤੋਂ ਪਿਛਲੀ ਉਹ ਵੀਡੀਓ ਮੈਨੂੰ ਲੱਗਦਾ ਅਪਲੋਡ ਹੋਈ ਹੈ। ਤਾਂ ਜੇ ਤੁਹਾਨੂੰ ਰਿਕੁਆਇਰਮੈਂਟ ਲੱਗਦੀ ਹੈ, ਵੈਸੇ ਮੈਂ ਤਾਂ ਇਹੀ ਕਹਿੰਦਾ ਉਹਨਾਂ ਉਹਦੀ ਰਿਕੁਆਇਰਮੈਂਟ ਸਾਰਿਆਂ ਨੂੰ ਹੈ, ਚਾਹੇ ਜਿਹੜੇ ਮਰਜ਼ੀ ਸੋਰਸ ਤੋਂ ਜੋ ਮਰਜ਼ੀ ਜਿੰਨਾ ਮਰਜ਼ੀ ਪੜ੍ਹ ਚੁੱਕੇ ਹੋ, ਉਹਦੀ ਰਿਕੁਆਇਰਮੈਂਟ ਸਾਰਿਆਂ ਨੂੰ ਹੈ। ਬਟ ਫਿਰ ਵੀ ਕਈਆਂ ਨੂੰ ਡਾਊਟ ਹੁੰਦਾ ਵੀ ਹੈ ਕੀ ਬੂਸਟਰ, ਤਾਂ ਉਹਦੇ ਬਾਰੇ ਵੀਡੀਓ ਸੁਣੋ, ਤਿੰਨ ਸੌ ਪਚਾਨਵੇਂ ਰੁਪੀਸ ਦਾ ਹੈ, ਤਾਂ ਐਪ ਡਾਊਨਲੋਡ ਕਰੋ, ਐਪ ਦੇ ਉੱਪਰ ਜਾ ਕੇ ਦੇਖ ਸਕਦੇ ਹੋ। ਬੂਸਟਰ ਬਾਰੇ ਜਿਹੜਾ ਹੈਗਾ ਸਾਰੀ ਇਨਫੋਰਮੇਸ਼ਨ ਉੱਥੇ ਹੈ, ਤਾਂ ਉਹਦੇ ਬਾਰੇ ਮੈਂ ਇਹ ਕਹਾਂਗਾ ਤੁਸੀਂ ਕੰਟੈਕਟ ਨਾ ਹੀ ਕਰਿਓ, ਕੋਈ ਜ਼ਿਆਦਾ ਰਿਕੁਆਇਰਮੈਂਟ ਤੁਹਾਨੂੰ ਰਹਿਣੀ ਨਹੀਂ। ਉਸ ਤੋਂ ਇਲਾਵਾ ਜਿਵੇਂ ਗਾਈਡੈਂਸ ਬਾਰੇ ਹੈਗਾ, ਉਹਦੇ ਬਾਰੇ ਵੀ ਤੁਹਾਨੂੰ ਸਭ ਕੁਝ ਦੱਸਤਾ, ਠੀਕ ਹੈ ਨਾ। ਹਾਂ, ਪੀਸੀਐਸ ਬਾਰੇ ਕੋਈ ਕੁਐਰੀ ਹੈਗੀ ਹੈ ਤਾਂ ਤੁਸੀਂ ਕੰਟੈਕਟ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਕਿਉਂਕਿ ਉਹ ਇੱਕ ਅਦਰ ਸਬਜੈਕਟ ਹੈ, ਠੀਕ ਹੈ ਜੀ। ਤਾਂ wish you all the best, better late than never. ਚਲੋ ਫਿਰ ਓਕੇ, ਫਿਰ ਵੰਸ ਅਗੇਨ thank.